ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਆਓ ਅੱਜ ਦਾ ਕਰਦੇ ਹਾਂ ਬਲੌਗ ਸ਼ੁਰੂ। ਤੇ ਮੈਂ ਬਣਾਉਣ ਲੱਗੀ ਹਾਂ ਕੜ੍ਹੀ। ਮੱਖੀਆਂ ਬਹੁਤ ਜ਼ਿਆਦੇ ਆ ਸਾਡੇ, ਮੱਛਰ ਵੀ ਬਹੁਤ ਜ਼ਿਆਦੇ ਆ। ਤੇ ਕੜ੍ਹੀ ਵਾਲਾ ਜਿਹੜਾ ਸਮਾਨ ਸੀ ਉਹ ਮੈਂ ਆਹ ਦੇਖੋ ਕੱਟ ਲਿਆ। ਹੁਣ ਤੜਕਾ ਲਾਉਣੀ ਹੈ ਮੈਂ ਕਿਰਾਂ। ਬੇਸਣ ਹਜੇ ਘੋਲਣਾ ਹੈਗਾ, ਬੇਸਣ ਵੀ ਘੋਲ ਦਿਆਂਗੇ। ਆਹ ਦੇਖੋ ਲੱਸੀ, ਲੱਸੀ ਮੁੱਲ ਵਾਲੀ ਹੈ। ਲੱਸੀ ਸਾਡੇ ਹੈ ਨੀ ਗੀ ਘਰ, ਮੁੱਲ ਵਾਲੀ ਲੱਸੀ ਆ। ਕੀ ਕਹੀ ਜਾਂਦੀ ਹੈ?
ਕਹਿੰਦੀ ਦੁੱਧ ਪਾਓ।
ਸਾਰਾ ਦਿਨ ਗਿਆ ਇਹਨੂੰ ਦੁੱਧ ਪੀਂਦੀ ਨੂੰ, ਗੋਲ ਗੱਪੇ ਵੀ ਖਾਧੇ ਆ ਇਹਨੇ ਰਸ਼ਮੀਨ ਤੋਂ ਹੁਣ।
ਚੂਰਨ ਖਾਂਦੀ ਹੈਗੇ ਸਾਰਾ ਦਿਨ, ਇੰਨਾ ਭੁੱਖ ਲੱਗਦੀ।
ਤੁਹਾਨੂੰ ਵੇਖ ਕੇ ਤਾਂ ਬਾਹਲਾ ਕਰਦੀ ਹੈ ਇਹ, ਪਤਾ ਨਹੀਂ ਕੀ ਗੱਲ ਹੈ।
ਬਾਹਰ ਭੇਜ ਲੈਣੇ।
ਮੈਂ ਧਰ ਲਈ ਸੀ ਕੜਾਹੀ, ਕੜਾਹੀ ਦੇ ਵਿੱਚ ਪਾਉਣੇ ਹੈ ਘਿਓ।
ਉਹ ਬਾਹਰ ਖੋਲੀ।
ਕਿਰਨ ਬਠਿੰਡਾ ਵਾਂਗੂ। ਨਾਲ ਕੜ੍ਹੀ ਦੇ ਬਣਾਵਾਂਗੇ ਮਿੱਠੇ ਚੌਲ ਤਰੀ ਵਾਲੇ।
ਮਿੱਠੇ ਚੌਲ ਤਰੀ ਵਾਲੇ?
ਮਿੱਠੇ ਚੌਲ ਤਰੀ ਵਾਲੇ ਕੜ੍ਹੀ ਨਾਲ, ਕੜ੍ਹੀ ਨਾਲ ਖਾਵਾਂਗੇ। ਹੋਰ ਤੁਸੀਂ ਅੱਜ ਟਾਈਮ ਨਾਲ ਹੀ ਆ ਗਏ?
ਹਾਂ, ਅੱਜ ਕੰਮ ਹੈ ਨਹੀਂ ਸੀ।
ਸ਼ਨੀਵਾਰ, ਕੱਲ੍ਹ ਛੁੱਟੀ। ਕੱਲ੍ਹ ਕਿਤੇ ਜਾ ਕੇ ਆਵਾਂਗੇ, ਠੀਕ ਹੈ?
ਚੱਲਾਂਗੇ।
ਤੁਹਾਡੇ ਮੱਥੇ 'ਚ ਕੀ ਇੱਥੇ ਫਿੰਸੀ ਜਿਹੀ ਹੋ ਗਈ?
ਗਰਮੀ ਆ।
ਫਿੰਸੀਆਂ ਨਿਕਲ ਵੀ ਆਈਆਂ ਟਾਈਮ ਨਾਲ ਹੀ ਹੈ। ਲਓ ਜੀ, ਕੜਾਹੀ ਦੇ ਵਿੱਚ ਮੈਂ ਪਾਉਣ ਲੱਗੀ ਹਾਂ ਹੁਣ ਘਿਓ। ਪਾਣੀ ਰਹਿ ਗਿਆ ਸੀ ਕੜਾਹੀ 'ਚ। ਵਾਓ ਵਾਓ, ਹੈੱਡਫੋਨ ਲੱਗ ਗਈ। ਤੁਸੀਂ ਬਣਾਓਗੇ, ਠੀਕ ਹੈ?
ਬਣਾ ਦਾਂਗੇ।
ਤੁਸੀਂ ਵਧੀਆ ਬਣਾਓਗੇ, ਮੈਥੋਂ ਨਹੀਂ ਕੜ੍ਹੀ ਵਧੀਆ ਬਣਦੀ। ਬਾਹਲਾ ਹੀ ਨਾ ਤੁਸੀਂ ਆਹ ਨਾ ਪਾਓ।
ਇਹ ਤਾਂ ਨਿਕਲ ਜੂ।
ਆਹ ਨਹੀਂ ਮੈਨੂੰ ਵਧੀਆ ਲੱਗਦੀ।
ਟੇਸਟ ਆ ਜਾਂਦਾ ਇਹਦੇ ਨਾਲ।
ਕੀ ਆ ਇਹਦਾ ਕੀ ਨਾਮ ਹੈ ਲੱਕੜ ਜਿਹੀ ਦਾ?
ਦਾਲਚੀਨੀ।
ਦਾਲਚੀਨੀ, ਦਾਲਚੀਨੀ ਨਾ ਜ਼ਿਆਦਾ ਪਾਓ। ਆਹ ਤਾਂ ਪਾ ਦਿਓ। ਮੈਂ ਧਨੀਆ।
ਆਹ ਹਜੇ ਨੇ, ਆਹ ਤਾਂ ਦੇਖਣ ਵਾਲੇ ਆ।
ਮੰਮੀ ਨੂੰ ਫੜਾਇਓ ਬਾਹਰ, ਦੇਖ ਲਊਗੀ ਚਾਨਣ। ਹੁਣ ਕੀ ਪਾਵਾਂ? ਪਿਆਜ਼ ਪੂਜ ਪਾ ਦਾਂ? ਬੇਸਣ ਵੀ ਘੋਲਣਾ ਹੈ ਹਜੇ। ਲਓ ਜੀ, ਅੱਜ ਫੇਰ ਸਰਦਾਰ ਜੀ ਬਣਾਉਣ ਲੱਗ ਗਏ ਕੜ੍ਹੀ।
ਲਾ ਮੰਮੀ ਨੂੰ ਫੜਾਇਆ।
ਤੇ ਫਿਰ ਤੁਹਾਡੀ ਵੀਡੀਓ ਨਹੀਂ ਬਣਨੀ ਗੀ, ਮੈਂ ਮੰਮੀ ਨੂੰ ਫੜਾਉਣ ਲੱਗੀ ਤਾਂ। ਬਣਾ ਲਓਗੇ ਨਾ ਹੁਣ ਮੇਰਾ ਤਾਂ? ਬਸ ਮੈਂ ਫ੍ਰੀ।
ਹੁਣ ਹਲਵਾਈ ਸਾਹਿਬ ਪਹੁੰਚ ਚੁੱਕੇ ਆ।
ਹੁਣ ਹਲਵਾਈ ਪਹੁੰਚ ਗਏ। ਇਹ ਸਾਰਾ ਮੈਂ ਕੱਟਿਆ ਹੈਗਾ ਮਸਾਲਾ, ਇਹ ਤੁਹਾਨੂੰ ਪਸੰਦ ਆ ਜਾਊਗਾ?
ਤੇ ਹਲਵਾਈ ਕਦੇ ਕੱਟਦਾ ਥੋੜ੍ਹੀ ਅਗਲਾ, ਦੂਜਿਆਂ ਨੂੰ ਦੇ ਦਿੰਦਾ।
ਹਜੇ ਬੇਸਣ ਵੀ ਘੋਲਣਾ, ਬੇਸਣ ਵੀ ਮੈਂ ਘੋਲ ਕੇ ਦੇਵਾਂ?
ਓਕੇ, ਬੇਸਨ ਦੱਸ ਦਿਓ ਮੈਨੂੰ ਕਿੰਨਾ ਕੁ ਪਾਉਣਾ, ਥੋੜਾ ਪਾਉਣਾ ਕਿ
ਥੋੜੀ ਪਾ ਲਿਆ ਪਤਾ ਨਹੀਂ ਆ ਕੀ ਹੈ।
ਇਹ ਜੀਰੇ ਵਾਲਾ ਲਿਫਾਫਾ ਡਿੱਗ ਗਿਆ, ਜੀਰਾ ਖਤਮ ਹੋ ਗਿਆ, ਜੀਰਾ ਖਤਮ ਹੋ ਗਿਆ।
ਖਾਲੀ।
ਰਾਇਤਾ ਬਣਾਉਣਾ, ਜੀਰਾ ਲੈ ਕੇ ਆਉਣਾ ਪਊਗਾ। ਰਸ਼ਮੀਨ ਕਹਿੰਦਾ ਮੈਨੂੰ ਖੀਰਾ ਪਾ ਕੇ ਸਾਰਾ ਕੁਛ, ਟਮਾਟਰ ਪਿਆਜ਼ ਪਾ ਕੇ ਰਾਇਤਾ ਬਣਾ ਕੇ ਦਿਓ।
ਪਾਣੀ ਤਾਂ ਕੱਢੋ ਇਹਦਾ। ਉਹ ਇੱਥੇ ਨਿਕਲ ਜਾਂਦਾ।
ਇੱਥੇ ਹੀ ਕਾਹਤੋਂ ਦੇਖੀ ਆ ਤੁਹਾਡੀ ਆ ਗਲਤੀ ਹੈ। ਇਦੋਂ ਤਾਂ ਨਾ ਬੰਦਾ ਆਪ ਹੀ ਬਣਾ ਲੇ ਕੋਈ ਵੀ ਚੀਜ਼, ਤੁਸੀਂ ਖਲਾਰਾ ਬਹੁਤ ਪਾ ਦਿੰਦੇ ਹੈਗੇ। ਉਹ ਕੱਢ ਦਿਓ ਦਾਲਚੀਨੀ ਜੀ, ਠੀਕ ਹੈ?
ਵਿੱਚੇ ਵਿੱਚੇ ਪਵਾਉਂਦਾ ਨੂੰ।
ਦਾਲਚੀਨੀ ਕੱਢ ਦਿਓ। ਨਹੀਂ, ਉਹ ਨਹੀਂ ਸਵਾਦ ਲੱਗਦੀ ਗੀ, ਉਹ ਨਹੀਂ ਮੈਨੂੰ ਨਹੀਂ ਵਧੀਆ ਲੱਗਦੀ। ਕੱਢ ਦਿਓ ਬਸ, ਟੇਸਟ ਤਾਂ ਬਣ ਗਿਆ ਹੋਊ, ਉਹਦੀ ਸਮੈਲ ਆ ਗਈ ਨਾ। ਬੇਸਨ ਘੋਲਦਾ। ਲਓ ਜੀ, ਇੱਧਰ ਮੈਂ ਲੱਗੀ ਆ ਬੇਸਨ ਘੋਲਣ, ਇਹ ਲੱਗੇ ਤੜਕਾ ਲਾਉਣ। ਸਰਦਾਰ ਜੀ ਦਾ ਪੇਟ ਨਿਕਲਣ ਲੱਗ ਗਿਆ ਹੁਣ। ਲਓ ਇੱਧਰ ਮੈਂ ਬੇਸਨ ਘੋਲਤਾ, ਆਹ ਤਾਂ ਕਢਾਤੀ ਮੈਂ ਬਾਹਰ। ਮੈਂ ਫਿਰ ਭੁੱਲ ਜਾਂਦੀ ਇਹਨੂੰ ਕੀ ਆਣੇ ਨੇ।
ਪਤਾ ਨਹੀਂ। ਸੋਚ ਕੇ ਦੱਸ,
ਕੀ ਸੀ?
ਸੋਚ ਕੇ ਦੱਸ।
ਸੱਚੀ ਭੁੱਲ ਗਈ ਮੈਂ।
ਦਾਲ ਚੀਨੀ,
ਹਾਂ, ਦਾਲ ਹੁਣ ਤੋਂ ਹੁਣ ਯਾਦ ਰੱਖਿਆ ਕਰੂੰਗੀ, ਹਮੇਸ਼ਾ ਦਾਲ ਯਾਦ ਰੱਖਿਆ ਕਰੂੰਗੀ ਇਸ ਚੀਜ਼ ਨੂੰ।
ਦਾਲ ਯਾਦ ਰੱਖਿਆ ਕਰ, ਦਾਲ ਤੇ ਖੰਡ, ਦਾਲ ਤੇ ਖੰਡ।
ਦਾਲ ਤੇ ਚੀਨੀ, ਸਹੀ ਗੱਲ ਆ, ਦਾਲ ਤੇ ਚੀਨੀ ਮਿਲਾ ਕੇ ਇੱਕ ਉਹ ਵੀ ਪਾ ਦਿਓ ਤੁਸੀਂ, ਅਮਚੂਰ ਪਾਊਡਰ ਥੋੜਾ ਪਾ ਦਿਓ, ਖੱਟੀ ਜੀ ਬਣ ਜੂਗੀ ਲੱਸੀ। ਤਾਂ ਮੈਨੂੰ ਮਿੱਠੀ ਜੀ ਲੱਗੀ ਹੈਗੀ
ਬਹੁਤ ਇੰਨਾ ਕੁ
ਬਹੁਤ ਹੈ। ਇਹ ਚ ਪਾਣੀ ਹੋਰ ਪਾ ਦਾਂ? ਪਾਣੀ ਪਾ ਲਈ, ਇਹ ਪਤਾ ਮੈਂ ਤਾਂ ਬਹੁਤ ਦਾ
ਉਹ ਸ਼ਹਿਰ ਵਾਲਾ ਪਾਉਣਾ ਸੀ, ਕਿਹੜਾ ਪਾਇਆ? ਇਸ ਤਰ੍ਹਾਂ ਹੈਗਾ।
ਪਾਣੀ ਤਾਂ ਸੱਚ ਮੈਂ ਪਾਇਆ ਹੀ ਨਹੀਂਗਾ, ਲੱਸੀ ਪਾਈ ਹੈ,
ਲੱਸੀ ਪਾਈ ਹੈ ਕਮਲੇ ਦੋਏ ਪਈ।
ਲੱਸੀ ਪਾਈ ਹੈਗੀ, ਪਾਣੀ ਹਜੇ ਪਾਇਆ ਹੀ ਨਹੀਂਗਾ।
ਪਾਣੀ ਵਾਲਾ ਨਾ ਪਾ ਦੇ।
ਪਾਣੀ ਪਾਉਣਾ ਹੁਣ, ਫਿਰ ਮਿੱਠੇ ਚੌਲ ਬਣਾ ਲਾਂਗੇ ਤਰੀ ਵਾਲੇ, ਤਰੀ ਵਾਲੇ ਮਿੱਠੇ ਚੌਲ, ਕੜੀ ਨਾਲ ਮਿੱਠੇ ਚੌਲ ਖਾ ਲਓ। ਗਾਈਜ਼ ਗਾਈਜ਼, ਕੜੀ ਵਾਲੇ ਚੌਲ ਆ, ਕੜੀ ਵਾਲੇ ਨਹੀਂ, ਮਿੱਠੇ ਚੌਲ ਤਰੀ ਵਾਲੇ।
ਕਿਰਨ ਬਠਿੰਡਾ ਤਰੀ।
ਪਾਣੀ ਤਾਂ ਪਾ ਲੈਣਾ ਸੀ ਹੋਰ।
ਉਹ ਨਹੀਂ ਪਾਉਣਾ, ਉਹ ਨਹੀਂ ਪਾਉਣਾ।
ਹੋਰ ਕਿਹੜਾ ਪਾਉਣਾ?
ਮੈਂ ਵਾਲਾ ਪਾਉਣਾ।
ਰਸ਼ਮੀਨ, ਕੈਸਾ ਹੈ? ਰਸ਼ਮੀਨ, ਮਿੱਠੇ ਚੌਲ ਤਰੀ ਵਾਲੇ ਖਾਣੇ ਆ?
ਨਹੀਂ।
ਕੜੀ ਨਾਲ।
ਮਿਰਚਾਂ ਵਾਲੇ ਬਣਾਇਆ, ਕੜੀ ਬਣਾਈ ਹੈ ਜੀ।
ਤਰੀ ਵਾਲੇ ਚੌਲ।
ਹਾਂ, thank you.
ਇਹ ਖਾਊਗੀ।
ਪਛਤਾਵਾ ਪੱਕਾ।
ਫਰੈਂਡ, ਸੁੱਕੀ ਕੜੀ, ਸੁੱਕੀ ਕੜੀ ਹੈ ਨਾ, ਇਹਨਾਂ ਨੇ ਬਣਾਈ ਹੈ, ਬਣ ਕੇ ਤਿਆਰ ਆ। ਹੁਣ ਥੋੜਾ ਪਾਣੀ ਪਾ ਦਿਓ, ਇਹਨੇ ਗਾੜ੍ਹੀ ਹੋ ਜਾਣਾ। ਮੰਨੋ ਜੀ ਮੰਨੋ। ਓਕੇ। ਤੁਸੀਂ ਤਾਂ ਐਂ ਕੜਛੀ ਮਾਰਨ ਲੱਗ ਗਏ ਜਿਵੇਂ ਖੋਆ ਕੱਢਦੇ ਹੁੰਦੇ ਆ ਇਹਦਾ।
ਪਾਕ ਜੋਗੀ ਹੈ ਜੇ, ਇੱਕਦਮ ਹੀ ਹੋਰ ਹੀ ਹੋ ਜਾਂਦੀ ਹੈ ਫਿਰ।
ਚਲੋ, ਤੁਹਾਡੀ ਮਰਜ਼ੀ। ਇੱਧਰ ਮੰਮੀ ਵਰਗੇ ਕੀ ਕਰੀ ਜਾਂਦੇ ਆ? ਮੰਮੀ ਤਾਂ ਕਈ ਦਿਨ ਹੋ ਗਿਆ ਹੁਣ ਬਲੌਗ ਚ ਆਈ ਨਹੀਂ।
ਇੱਧਰ ਦੋ ਮੰਮਾ, ਇੱਕ ਚੀਜ਼। ਕੜੀ ਚੌਲ ਬਣਾਉਂਗੇ ਨਾ?
ਹਾਂ ਫਰੈਂਡ, ਕੜੀ ਚੌਲ ਹੈ ਫਰੈਂਡ। ਉਹ ਫਰੈਂਡ।
ਸਬਸਕ੍ਰਾਈਬ ਕਰਨ ਨੂੰ ਕਹਿ ਦੇ।
ਰਸ਼ਮੀਨਾ।
ਆ ਲੱਤਾਂ ਦੇ।
ਮੈਂ ਪਤਾ ਕੀ ਕਹਿਣਾ, ਹੁਣ ਸਾਈਕਲ ਚਲਾਉਣ ਚੱਲਦੇ।
ਕੀ ਇਹਦੀ ਹੈ ਰਮੀ ਨੇ?
ਹੈ ਨਹੀਂ।
ਕੀ ਇਹਦੀ ਹੈ?
ਪਤਾ ਨਹੀਂ। ਮੈਂ ਤਾਂ ਚੱਲਿਆ ਸਾਈਕਲ ਚਲਾਉਣ।
ਮੈਂ ਇਹਨੂੰ ਕੁੱਟਦਾ ਇਹਨੂੰ।
ਨਹੀਂ।
ਬਹਿ ਜਾ।
ਚਲੋ, ਸਾਰੀ ਰੋਡ ਖਾਲੀ ਹੈ ਫਾਈਨਲੀ, ਹਜ਼ਾਰਾਂ ਕਰੋੜਾਂ ਸਾਲਾਂ ਬਾਅਦ ਸਾਈਕਲ ਬਾਹਰ ਨਿਕਲ ਹੀ ਗਿਆ। ਮਿਆਉ, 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 ਮਿਆਉ।
ਲਾਵਾਂ ਨਿਸ਼ਾਨਾ। ਕਿੱਥੇ ਘੁੰਮਿਆ ਆਇਆ ਰਸ਼ਮੀ?
ਕਿਤੇ ਨਹੀਂ, ਬਾਹਰ ਖੜ ਕੇ ਦੇਖ ਲਓ ਤੁਸੀਂ।
ਕੀ ਦੇਖਾਂ ਬਾਹਰ ਖੜ?
ਇੱਕ ਨਾ ਮੈਨੂੰ ਵਲੌਗਿੰਗ ਦੀ ਟੈਕਨੀਕ ਆਈ ਆ, ਆਇਓ ਤੁਹਾਨੂੰ ਬਾਹਰ ਦਿਖਾਉਣਾ। ਦਾਦੀ ਨੇ ਮੇਰੇ ਤੋਂ ਫੋਨ ਲਿਆ ਤੇ ਵੀਡੀਓ ਬਣਾਉਣੀ ਸਟਾਰਟ ਕਰਤੀ।
ਚਲੋ ਚਲੋ, ਬਣਾਵਾਂਗੇ ਤੇਰੀ ਵੀਡੀਓ।
ਆ ਦੇਖੋ।
ਦਾਦੀ ਬਣਾ ਸਕਦੀ ਹੈ। ਹੋਰ ਕਿਵੇਂ ਰਸ਼ਮੀਨ? ਕਿੱਧਰ ਚੱਲਿਆ?
ਦਾਦੀ ਵਲੌਗਿੰਗ ਕਰਨ ਲੱਗ ਗਈ।
ਕਿੱਧਰ ਚੱਲਿਆ?
ਦਾਦੀ ਦਾ ਵਲੌਗਰ। ਦਾਦੀ ਦਾ ਇੱਕ ਚੈਨਲ ਖੋਲਾਂਗੇ ਦਾਦੀ ਦਾ ਵਲੌਗਰ ਦੇ ਨਾਮ।
ਸਹੀ ਗੱਲ ਹੈ, ਖੋਲ
ਜੇ ਖੁੱਲਿਆ, ਤੁਹਾਨੂੰ ਚੈਨਲ ਦੇ ਡਿਸਕ੍ਰਿਪਸ਼ਨ 'ਚ ਚੈਨਲ ਦੇਖਣ ਨੂੰ ਮਿਲ ਜੂਗਾ।
ਰਸ਼ਮੀਨ, ਦਾਦੀ ਵਲੌਗਰ ਬਣ ਗਈ ਤੇਰੀ। ਚੈਨਲ ਖੋਲ ਕੇ ਦਿੰਨੇ ਆ।
ਛੇਤੀ ਤੋਂ ਛੇਤੀ।
ਖੋਲੀਏ ਮੇਰਾ ਦਾਦੀ ਦਾ ਚੈਨਲ।
ਰਸ਼ਮੀਨ ਬਾਗੜੀ ਬੋਲ ਕੇ ਬਾਗੜੀ ਵਾਲੀਆਂ ਗੱਲਾਂ ਸੁਣਾਊ ਦਾਦੀ।
ਦਾਦੀ ਨੂੰ ਤਾਂ ਬੋਲਣੀ ਵੀ ਆਉਂਦੀ ਹੈ ਤੇ ਸਮਝਣੀ ਵੀ। ਇੱਥੇ ਦੋਨੇ ਨਹੀਂ ਆਉਂਦੀਆਂ।
ਰਸ਼ਮੀਨ, ਉਹ ਗੱਲਾਂ ਸੁਣਾਊਗੀ ਦਾਦੀ, ਉਹ ਗੱਲਾਂ ਸੁਣਾਊਗੀ ਬਾਗੜੀ ਵਾਲੀਆਂ ਪੁਰਾਣੀਆਂ।
ਬਾਗੜੀ ਵਾਲੀ
ਸਬਸਕ੍ਰਾਈਬ ਬਹੁਤ ਹੋਣਗੇ।
ਸਹੀ ਗੱਲ।
ਚਲ ਹੁਣ ਬਣਾ ਕੇ ਦਿੰਨੇ ਆ। ਕੀ ਨਾਮ ਰੱਖਾਂਗੇ ਰਸ਼ਮੀਨ?
ਦਾਦੀ ਦਾ ਵਲੌਗਰ।
ਘੱਗਰਾ ਪਾ ਲੂੰਗੀ ਬਾਗੜੀ।
ਅਮਰਜੀਤ ਦਾਦੀ।
ਦਾਦੀ ਦਾ ਵਲੌਗਰ।
ਦਾਦੀ ਦਾ ਵਲੌਗਰ ਮੇਰੇ ਨਾਂ ਰੱਖਦੀ, ਨਾਂ ਲੈ ਲਈ।
ਦਾਦੀ ਦਾ ਵਲੌਗਰ।
ਵਾਹ, ਦਾਦੀ ਬਣਾ ਰਹੀ ਹੈ।
ਲੈ ਆ ਮੇਰੇ ਨਾਲ ਹੀ ਤੁਰ ਪੈਂਦੀ ਆ ਉੱਠ ਕੇ। ਆ ਲੈ ਲੈ ਮੂਹਰੇ।
ਆ ਜਾ ਰਸ, ਬਾਹਰ ਨਾ ਜਾਈ ਹੁਣ, ਠੀਕ ਹੈ? ਉਹ ਤੈਨੂੰ ਬਾਹਰ ਗਲੀਆਂ 'ਚ ਨਹੀਂ ਜਾਣਾ, ਦੁਪਹਿਰੇ ਨਾ ਜਾਇਆ ਕਰ, ਠੀਕ ਹੈ? ਮੈਂ ਤੈਨੂੰ ਸਹੀ ਆਖਿਆ, ਗਲਤ ਨਹੀਂ ਆਖਿਆ ਗਾ। ਹੁਣ ਬਹੁਤ ਵੱਡੇ ਦੁਪਹਿਰੇ ਆ, ਕੋਈ ਨਾ ਕੋਈ ਬਹੁਤ ਜ਼ਿਆਦਾ ਖਤਰਨਾਕ
ਲੱਗਦਾ ਦਾਦੀ ਨੂੰ ਅੱਜ ਦੁਪਹਿਰਾ ਦਿਖੀ ਜਾਂਦਾ। ਧੁੱਪ ਬਹੁਤ ਆ ਦਾਦੀ, ਪਰਾਂ ਹੋ ਜਾ।
ਅੱਜ ਤਾਂ ਮੰਮੀ ਵਲੌਗਿੰਗ ਕਰ ਰਹੀ ਹੈ। ਮੰਮੀ ਵਲੌਗਿੰਗ ਕਰਦੀ ਆ ਅੱਜ ਤਾਂ। ਓਏ ਉੱਤੇ ਗਏ ਰਸ਼ਮੀਨ ਤੇ ਦੇਖੀ ਇੱਧਰ ਕਿਵੇਂ ਬੈਠੀ ਹੈਗੀ। ਆ ਜਾ, ਉੱਪਰ ਚੱਲੀਏ।
ਆ ਜਾ।
ਆ ਜਾ।
ਆ ਜਾ।
ਆ ਜਾ।
ਆ ਜਾ।
ਆ ਜਾ, ਉੱਪਰ ਚੱਲੀਏ। ਲੋ ਜੀ, ਮੈਂ ਆਟਾ ਵੀ ਗੁੰਨਤਾ ਸੀ ਤੇ ਕੜੀ ਵੀ ਸਾਡੀ ਬਣ ਗਈ ਤੇ ਰੋਟੀ ਬਣਾਵਾਂਗੇ ਹਜੇ ਰੁਕ ਕੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਪਲੀਜ਼। ਤੇ ਇਹ ਆ ਗਏ ਹੁਣ ਉੱਪਰ।
ਬਿੱਲੀ ਆ ਗਈ।
ਬਿੱਲੀ ਅੱਧ ਵਿਚਾਲੇ ਪੌੜੀਆਂ ਤੇ ਖੜੀ ਸੀ। ਤੁਹਾਡਾ ਤਾਂ ਪਤਾ ਹੀ ਨਹੀਂ ਕੀ ਪਿਛਲੇ ਯੁੱਗ ਦਾ ਤੁਹਾਡਾ ਹੈ ਕਿੰਨੇ।
ਹਾਂ, ਆ ਗਈ।
ਤੁਹਾਡਾ ਤਾਂ ਬਾਹਲਾ ਕਰਦੀ ਹੈਗੀ। ਲੈ ਉੱਤੇ ਆ ਗਈ, ਦੇਖਿਓ ਸਾਡੇ ਕੋਲੇ ਨਹੀਂ ਖੜੂਗੀ।
ਹਾਂ।
ਹਾਂ ਹਾਂ, ਤੁਹਾਡੇ ਕੋਲੇ ਹੀ ਆਊਗੀ।
ਬਹਿ ਜਾ ਫਿਰ, ਬਹਿ ਜਾ, ਬਹਿ ਜਾ ਫਿਰ। ਆ ਗਈ ਤੂੰ, ਮੈਨੂੰ ਪਤਾ ਆ ਗਈ। ਬਹਿ ਜਾ ਫਿਰ, ਬਹਿ ਜਾ ਯਾਰ, ਐ ਨਾ ਕਰ ਤੂੰ।
ਤੁਹਾਡੇ ਚਾਰ ਚੁਫੇਰੇ ਗੇੜੇ ਕੱਢਦੀ ਰਹਿੰਦੀ ਹੈਗੀ। ਤੁਹਾਡਾ ਤਾਂ ਕੋਈ ਨਾ ਪਿਛਲੇ ਯੁੱਗ ਦਾ ਰਿਸ਼ਤਾ ਲੱਗਿਆ ਮੈਨੂੰ ਇਹਦੇ ਨਾਲ। ਸਾਡਾ ਨਹੀਂ ਕਰਦੀ ਇੰਨਾ, ਸਾਡਾ ਤਾਂ ਕਿਸੇ ਦਾ ਵੀ ਨਹੀਂ ਕਰਦੀ ਇਹ ਇੰਨਾ, ਤੁਹਾਡਾ ਹੀ ਕਰਦੀ ਹੈ।
ਬਹਿ ਜਾ।
ਹਨਾ ਰਸ਼ਮੀਨ, ਆਪਾਂ ਕਿੰਨਾ ਹੀ ਕੁਛ ਪਾਈ ਚੱਲ ਗਏ, ਦੁੱਧ ਭਾਵਾਂ ਦੀ ਸਾਰਾ ਦਿਨ ਪਾਈ ਜੰਨੇ ਆ, ਪਰ ਸਾਡਾ ਜਮਾ ਨਹੀਂ ਕਰਦੀ ਇਹ। ਤੁਹਾਡਾ ਹੀ ਵਾਹਲਾ ਵਾ।
ਘਸਰ ਗਈ ਨਾਲ।
ਤੁਹਾਨੂੰ ਤਾਂ ਦੇਖ ਕੇ ਆਉਂਦੇ ਆ ਚਾਅ ਚੜ੍ਹ ਜਾਂਦਾ। ਰਾਤ ਇੰਨਾ ਇਹਨੇ ਤੁਸੀਂ ਜਦੋਂ ਰਾਤ ਗਏ ਸੀ ਨਾ, ਜਦੋਂ ਤੁਸੀਂ ਰਾਤ ਗਏ ਸੀ ਨਾ ਆਪਣਾ ਦੁਕਾਨ ਤੇ, ਉਦੋਂ ਇਹ ਬਾਹਰ ਚ ਬੈਠੀ ਰਹੀ।
ਉੱਥੇ ਦੇਖੀ ਗਈ।
ਹਾਂ, ਉੱਥੇ ਹੀ ਦੇਖੀ ਗਈ ਵੀ ਕਦੋਂ ਆਉਣਗੇ, ਕਦੋਂ ਆਉਣਗੇ। ਦੇਖੀ ਲੈ ਉੱਤੇ ਆ ਕੇ ਬਹਿ ਗਈ ਕਿੱਡੀ ਸ਼ਰਾਰਤ ਨਾਲ।
ਕਣਕਾਂ ਵੱਢੀਆਂ ਗਈਆਂ ਸਾਰੀਆਂ, ਤੂੜੀ ਵੀ ਬਣ ਗਈ ਇੱਥੇ। ਸਬਜ਼ੀ ਆ ਗਈ ਸਬਜ਼ੀ। ਨਹੀਂ, ਪਹਿਲਾਂ ਆ ਗਈ ਆਪਣੇ ਤਾਂ ਆਵਾਜ਼ ਲੱਗ ਗਈ ਸੀ। ਨਾ, ਸਬਜ਼ੀ ਬਣਾ ਲਈ। और आपकी फोटो खींच रही हूँ मैं। ਲਓ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਤੇ ਮਿਲਦੇ ਆਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।